ਸਟਾਰਟ।
ਸਰ, ਲੋਟਰੀਜ਼ ਤੇ ਡਰਾਜ਼ ਲਈ ਕੀ ਇੰਸਟਰਕਸ਼ਨਸ ਨੇ, ਚੱਲ ਸਕਦੀਆਂ ਨੇ ਜਾਂ ਕੀ ਕਹੋਗੇ, ਕੀ ਇੰਸਟਰਕਸ਼ਨ?
ਲੋਟਰੀਜ਼ ਜਿਹੜੀਆਂ ਹੈਗੀਆਂ ਨੇ, ਸਿਰਫ ਸਰਕਾਰੀ ਲੋਟਰੀ ਮਾਨਤਾ ਪ੍ਰਾਪਤ ਲਾਇਸੈਂਸ ਹੋਲਡਰ ਹੀ ਲੋਟਰੀ ਸਿਸਟਮ ਜਿਹੜਾ ਆਪਰੇਟ ਕਰ ਸਕਦਾ ਹੈ। ਬਾਕੀ ਜਿੰਨੇ ਵੀ ਜਿਨ੍ਹਾਂ ਕੋਲ ਕਿਸੇ ਵੀ ਕਿਸਮ ਦੀ ਕੋਈ ਮਾਨਤਾ ਨਹੀਂ, they are illegal chit fund raisers, ਜਿਹੜਾ ਕਿ ਟੋਟਲੀ ਸਰਕਾਰ ਵੱਲੋਂ ਬੈਨ ਕੀਤਾ ਹੋਇਆ ਹੈ ਟੋਟਲੀ। ਜੇ ਕੋਈ ਵੀ ਬੰਦਾ ਕਿਸੇ ਕਿਸਮ ਦੀ ਐਦਾਂ illegal chit fund schemes operate ਕਰਦਾ ਹੈ ਤਾਂ ਉਹ ਗੈਰ ਕਾਨੂੰਨੀ ਹੈ, ਉਹਨੂੰ ਕਿਸੇ ਵੀ ਹਾਲਾਤ ਦੇ ਵਿੱਚ ਚਲਾਇਆ ਨਹੀਂ ਜਾ ਸਕਦਾ, ਉਸ ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਣੀ ਬਣਦੀ ਹੈ। ਤੇ ਮੈਂ ਮੁਕਤਸਰ ਜ਼ਿਲ੍ਹੇ ਦੇ ਲੋਕਾਂ ਨੂੰ ਵੀ ਅਪੀਲ ਕਰੂੰਗਾ ਕਿ ਅਜਿਹੇ ਚਿੱਟ ਫੰਡ ਰੇਜ਼ਰ ਕੰਪਨੀਜ਼ ਜਿਹੜੇ ਕਿ ਬਿਨਾਂ ਕਿਸੇ ਲਾਇਸੈਂਸ ਦੇ, ਬਿਨਾਂ ਕਿਸੇ ਅਧਿਕਾਰ ਦੇ ਲੋਟਰੀ ਦਾ ਕੰਮ ਕਰ ਰਹੇ ਨੇ, ਲੋਕਾਂ ਤੋਂ ਮੰਥਲੀ ਪੈਸੇ ਉਗਰਾ ਰਹੇ ਨੇ ਜਾਂ ਉਹਨਾਂ ਨੂੰ ਲੋਕਾਂ ਨੂੰ ਲਾਲਚ ਦੇ ਵਿੱਚ ਲੈ ਕੇ ਆ ਰਹੇ ਨੇ, ਇਹਨਾਂ ਲੋਕਾਂ ਤੋਂ ਪਰਹੇਜ਼ ਕਰਨ, ਇਹਨਾਂ ਲੋਕਾਂ ਤੋਂ ਸੁਚੇਤ ਰਹਿਣ ਤੇ ਕਿਸੇ ਵੀ ਕਿਸਮ ਦੀ ਇਨਵੋਲਵਮੈਂਟ ਇਹਨਾਂ ਕੰਮਾਂ ਦੇ ਵਿੱਚ ਆਪਣੀ ਨਾ ਕਰਨ। ਆਪਣੀ ਜਿਹੜੀ ਹੈਗੀ ਹੈ ਹਾਰਡ ਅਰਨਡ ਮਨੀ, ਮਿਹਨਤ ਦੀ ਕਮਾਈ ਨੂੰ ਇਸ ਵਾਲੇ ਝਾਂਸੇ ਦੇ ਵਿੱਚ ਲੈ ਕੇ ਖਰਾਬ ਨਾ ਕਰਨ। ਤੇ ਇੰਨੀ ਅਪੀਲ ਕਰਦਾ ਹੋਇਆ ਮੈਂ ਆਪ ਦੁਬਾਰਾ ਦੁਹਰਾਉਣਾ ਕਿ ਜਿਹੜਾ ਗੈਰ ਕਾਨੂੰਨੀ ਤੌਰ ਤੇ ਚੱਲ ਰਿਹਾ ਲੋਟਰੀ ਸਿਸਟਮ ਹੈ, ਇਹ ਬਿਲਕੁਲ ਬੰਦ ਹੋਣਾ ਚਾਹੀਦਾ।
ਸਟਾਰਟ।
ਸਰ, ਲੋਟਰੀਜ਼ ਤੇ ਡਰਾਜ਼ ਲਈ ਕੀ ਇੰਸਟਰਕਸ਼ਨਸ ਨੇ, ਚੱਲ ਸਕਦੀਆਂ ਨੇ ਜਾਂ ਕੀ ਕਹੋਗੇ, ਕੀ ਇੰਸਟਰਕਸ਼ਨ?
ਲੋਟਰੀਜ਼ ਜਿਹੜੀਆਂ ਹੈਗੀਆਂ ਨੇ, ਸਿਰਫ ਸਰਕਾਰੀ ਲੋਟਰੀ ਮਾਨਤਾ ਪ੍ਰਾਪਤ ਲਾਇਸੈਂਸ ਹੋਲਡਰ ਹੀ ਲੋਟਰੀ ਸਿਸਟਮ ਜਿਹੜਾ ਆਪਰੇਟ ਕਰ ਸਕਦਾ ਹੈ। ਬਾਕੀ ਜਿੰਨੇ ਵੀ ਜਿਨ੍ਹਾਂ ਕੋਲ ਕਿਸੇ ਵੀ ਕਿਸਮ ਦੀ ਕੋਈ ਮਾਨਤਾ ਨਹੀਂ, they are illegal chit fund raisers, ਜਿਹੜਾ ਕਿ ਟੋਟਲੀ ਸਰਕਾਰ ਵੱਲੋਂ ਬੈਨ ਕੀਤਾ ਹੋਇਆ ਹੈ ਟੋਟਲੀ। ਜੇ ਕੋਈ ਵੀ ਬੰਦਾ ਕਿਸੇ ਕਿਸਮ ਦੀ ਐਦਾਂ illegal chit fund schemes operate ਕਰਦਾ ਹੈ ਤਾਂ ਉਹ ਗੈਰ ਕਾਨੂੰਨੀ ਹੈ, ਉਹਨੂੰ ਕਿਸੇ ਵੀ ਹਾਲਾਤ ਦੇ ਵਿੱਚ ਚਲਾਇਆ ਨਹੀਂ ਜਾ ਸਕਦਾ, ਉਸ ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਣੀ ਬਣਦੀ ਹੈ। ਤੇ ਮੈਂ ਮੁਕਤਸਰ ਜ਼ਿਲ੍ਹੇ ਦੇ ਲੋਕਾਂ ਨੂੰ ਵੀ ਅਪੀਲ ਕਰੂੰਗਾ ਕਿ ਅਜਿਹੇ ਚਿੱਟ ਫੰਡ ਰੇਜ਼ਰ ਕੰਪਨੀਜ਼ ਜਿਹੜੇ ਕਿ ਬਿਨਾਂ ਕਿਸੇ ਲਾਇਸੈਂਸ ਦੇ, ਬਿਨਾਂ ਕਿਸੇ ਅਧਿਕਾਰ ਦੇ ਲੋਟਰੀ ਦਾ ਕੰਮ ਕਰ ਰਹੇ ਨੇ, ਲੋਕਾਂ ਤੋਂ ਮੰਥਲੀ ਪੈਸੇ ਉਗਰਾ ਰਹੇ ਨੇ ਜਾਂ ਉਹਨਾਂ ਨੂੰ ਲੋਕਾਂ ਨੂੰ ਲਾਲਚ ਦੇ ਵਿੱਚ ਲੈ ਕੇ ਆ ਰਹੇ ਨੇ, ਇਹਨਾਂ ਲੋਕਾਂ ਤੋਂ ਪਰਹੇਜ਼ ਕਰਨ, ਇਹਨਾਂ ਲੋਕਾਂ ਤੋਂ ਸੁਚੇਤ ਰਹਿਣ ਤੇ ਕਿਸੇ ਵੀ ਕਿਸਮ ਦੀ ਇਨਵੋਲਵਮੈਂਟ ਇਹਨਾਂ ਕੰਮਾਂ ਦੇ ਵਿੱਚ ਆਪਣੀ ਨਾ ਕਰਨ। ਆਪਣੀ ਜਿਹੜੀ ਹੈਗੀ ਹੈ ਹਾਰਡ ਅਰਨਡ ਮਨੀ, ਮਿਹਨਤ ਦੀ ਕਮਾਈ ਨੂੰ ਇਸ ਵਾਲੇ ਝਾਂਸੇ ਦੇ ਵਿੱਚ ਲੈ ਕੇ ਖਰਾਬ ਨਾ ਕਰਨ। ਤੇ ਇੰਨੀ ਅਪੀਲ ਕਰਦਾ ਹੋਇਆ ਮੈਂ ਆਪ ਦੁਬਾਰਾ ਦੁਹਰਾਉਣਾ ਕਿ ਜਿਹੜਾ ਗੈਰ ਕਾਨੂੰਨੀ ਤੌਰ ਤੇ ਚੱਲ ਰਿਹਾ ਲੋਟਰੀ ਸਿਸਟਮ ਹੈ, ਇਹ ਬਿਲਕੁਲ ਬੰਦ ਹੋਣਾ ਚਾਹੀਦਾ।
ਸਟਾਰਟ।
ਸਰ, ਲੋਟਰੀਜ਼ ਤੇ ਡਰਾਜ਼ ਲਈ ਕੀ ਇੰਸਟਰਕਸ਼ਨਸ ਨੇ, ਚੱਲ ਸਕਦੀਆਂ ਨੇ ਜਾਂ ਕੀ ਕਹੋਗੇ, ਕੀ ਇੰਸਟਰਕਸ਼ਨ?
ਲੋਟਰੀਜ਼ ਜਿਹੜੀਆਂ ਹੈਗੀਆਂ ਨੇ, ਸਿਰਫ ਸਰਕਾਰੀ ਲੋਟਰੀ ਮਾਨਤਾ ਪ੍ਰਾਪਤ ਲਾਇਸੈਂਸ ਹੋਲਡਰ ਹੀ ਲੋਟਰੀ ਸਿਸਟਮ ਜਿਹੜਾ ਆਪਰੇਟ ਕਰ ਸਕਦਾ ਹੈ। ਬਾਕੀ ਜਿੰਨੇ ਵੀ ਜਿਨ੍ਹਾਂ ਕੋਲ ਕਿਸੇ ਵੀ ਕਿਸਮ ਦੀ ਕੋਈ ਮਾਨਤਾ ਨਹੀਂ, they are illegal chit fund raisers, ਜਿਹੜਾ ਕਿ ਟੋਟਲੀ ਸਰਕਾਰ ਵੱਲੋਂ ਬੈਨ ਕੀਤਾ ਹੋਇਆ ਹੈ ਟੋਟਲੀ। ਜੇ ਕੋਈ ਵੀ ਬੰਦਾ ਕਿਸੇ ਕਿਸਮ ਦੀ ਐਦਾਂ illegal chit fund schemes operate ਕਰਦਾ ਹੈ, ਤਾਂ ਉਹ ਗੈਰ ਕਾਨੂੰਨੀ ਹੈ।